ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਘਰ ਵਿੱਚ ਗਰੀਬੀ ਬਹੁਤ ਹੈ। ਘਰ ਵਿੱਚ ਬਾਪੂ ਜੀ ਕਿੰਨਾ ਔਖਾ ਪਰਿਵਾਰ ਦੇ ਨਾਲ ਟਾਈਮ ਪਾਸ ਕਰ ਰਹੇ ਨੇ। ਦੋਸਤੋ, ਇਸ ਬਜ਼ੁਰਗ ਬਾਪੂ ਦੇ ਘਰ ਦੇ ਹਾਲਾਤ ਇੱਦਾਂ ਖਰਾਬ ਹੋ ਗਏ। ਦੋਸਤੋ, ਜਦੋਂ ਬਾਪੂ ਘਰ ਦੇ ਚਲਾਉਣ ਦੇ ਲਈ ਦਿਹਾੜੀਆਂ ਕਰਦਾ ਸੀ ਤੇ ਦੋਸਤੋ ਕੰਮ ਦੇ ਉੱਤੇ, ਤੇ ਇਸ ਬਾਪੂ ਦੇ ਸਰੀਰ ਵਿੱਚ ਇਹੋ ਜਿਹਾ ਨੁਕਸ ਬੈਠਾ ਤੇ ਦੋਸਤੋ ਬਾਪੂ ਕੰਮ ਤੋਂ ਵੀ ਰਹਿ ਪਿਆ। ਦੋਸਤੋ, ਜਦੋਂ ਇਹੋ ਜਿਹੀ ਮਾਰ ਪੈਂਦੀ ਹੈ ਤਾਂ ਗਰੀਬ ਨੂੰ ਤਾਂ ਬਹੁਤ ਹੀ ਔਖਾ ਹੋ ਜਾਂਦਾ ਆਪਣੇ ਘਰ ਨੂੰ ਚਲਾਉਣਾ। ਇਸ ਬਾਪੂ ਦੇ ਸਿਰ 'ਤੇ ਦੋ ਬੱਚਿਆਂ ਦਾ ਵੀ ਬੋਝ ਹੈ ਦੋਸਤੋ, ਉਹਨਾਂ ਨੂੰ ਵੀ ਪੜ੍ਹਾ ਨਹੀਂ ਸਕਦਾ। ਦੋਸਤੋ, ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਤਾਂ ਬੰਦਾ ਕੀ ਕਰ ਸਕਦਾ ਦੋਸਤੋ? ਆਪ ਤਾਂ ਬੰਦਾ ਸਾਰ ਲੈਂਦਾ ਦੋਸਤੋ, ਪਰ ਗਰੀਬੀ ਵਿੱਚ ਘਰ ਤੋਰਨਾ ਬਹੁਤ ਔਖਾ ਹੋ ਜਾਂਦਾ ਦੋਸਤੋ। ਬਾਪੂ ਦੇ ਸਰੀਰ ਵਿੱਚ ਨੁਕਸ ਪੈਣ ਕਰਕੇ ਤੇ ਬੱਚਿਆਂ ਦੀ ਪੜ੍ਹਾਈ ਨਹੀਂ ਹੋ ਸਕੀ ਤੇ ਦੋਸਤੋ ਬੱਚਿਆਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਦੋਸਤੋ, ਦੋਨੇ ਹੱਥ ਜੋੜ ਕੇ ਬੇਨਤੀ ਕਰਦਾ, ਇਹੋ ਜਿਹੇ ਪਰਿਵਾਰਾਂ ਦੀ ਥੋੜ੍ਹੀ ਬਹੁਤੀ ਮਦਦ ਜ਼ਰੂਰ ਕਰਿਆ ਕਰੋ ਦੋਸਤੋ, ਵੀ ਦਸਵਾਂ ਦਸੌਂਧ ਨਿਕਲਦਾ ਦੋਸਤੋ। ਵਾਹ ਓਏ ਮੇਰੇ ਮਾਲਕਾ, ਕੈਸੀ ਖੇਡ ਰਚਾਈ ਹੈ। ਕੋਈ ਤਾਂ ਏਸੀਆਂ ਦੇ ਵਿੱਚ ਪੈਂਦਾ ਤੇ ਕੋਈ ਰੋਟੀ ਬਿਨਾਂ ਵੀ ਤਰਸਦਾ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਕਰੋ ਜੀ। ਇਸ ਬਾਪੂ ਦੀ ਦੁਖੀ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।